ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਹੈ ਉਹ ਉਹਨਾਂ ਵੱਲੋਂ ਕੀਤਾ ਜਾਣਾ ਹੈ। ਤਾਂ ਗਿਆਨੀ ਹਰਪ੍ਰੀਤ ਸਿੰਘ ਇਸ ਵੇਲੇ ਤੁਸੀਂ ਦੇਖੋ ਕਿ ਪਹੁੰਚ ਚੁੱਕੇ ਨੇ।
ਗਿਆਨੀ ਹਰਪ੍ਰੀਤ ਸਿੰਘ ਜੋ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਇਸ ਵੇਲੇ ਜੋ ਹੈ ਉਹ ਸੂਚਨਾ ਕੇਂਦਰ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਤੋਂ ਜੋ ਹੈ Vinesh Phogat ਦਾ ਸਨਮਾਨ ਹੈ ਉਹ ਵੀ ਕੀਤਾ ਜਾਣਾ। ਸਿੱਧੀਆਂ ਤਸਵੀਰਾਂ ਇਸ ਵੇਲੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਜੋ ਸੂਚਨਾ ਕੇਂਦਰ ਹੈ ਉੱਥੋਂ ਸਾਂਝੀਆਂ ਕਰ ਰਹੇ ਹਾਂ ਔਰ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ Vinesh Phogat ਜੋ ਨੇ ਉਹ ਪੰਜਾਬੀ ਸੂਟ ਦੇ ਵਿੱਚ, ਪੰਜਾਬੀ ਪਹਿਰਾਵੇ ਦੇ ਵਿੱਚ ਨਜ਼ਰ ਆ ਰਹੇ। ਤਾਂ ਸਿਰ ਦੇ ਉੱਤੇ ਪੀਲੇ ਰੰਗ ਦਾ ਪਟਕਾ ਉਹਨਾਂ ਵੱਲੋਂ ਬੰਨਿਆ ਗਿਆ। ਤਾਂ ਉਹਨਾਂ ਦੇ ਨਾਲ ਕੁਝ ਪਰਿਵਾਰਕ ਮੈਂਬਰ ਔਰ ਉੱਥੋਂ ਦੇ ਹਰਿਆਣੇ ਦੇ ਜਿਹੜੇ ਨਾਲ ਸੰਬੰਧਿਤ ਲੋਕ ਨੇ ਉਹ ਵੀ ਇੱਥੇ ਪਹੁੰਚੇ ਨੇ। ਤਾਂ Vinesh Phogat ਜੋ ਹੈ ਓਲੰਪਿਕ ਤੋਂ ਬਾਅਦ ਲਗਾਤਾਰ ਚਰਚਾ ਦੇ ਵਿੱਚ ਨੇ। ਤਾਂ ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹਨਾਂ ਦਾ ਜਿਹੜਾ ਵਿਸ਼ੇਸ਼ ਸਨਮਾਨ ਹੈ ਉਹ ਕੀਤਾ ਜਾਣਾ ਹੈ। ਹਾਲਾਂਕਿ ਬਹੁਤ ਜ਼ਿਆਦਾ ਜਿਹੜੇ ਲੋਕ ਉਹਨਾਂ ਦੇ ਨਾਲ ਮੌਜੂਦ ਨੇ। ਤਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਖੁਦ ਇੱਥੇ ਪਹੁੰਚੇ ਨੇ ਉਚੇਚੇ ਤੌਰ ਤੇ, ਕਿਉਂਕਿ ਉਹਨਾਂ ਵੱਲੋਂ ਸਨਮਾਨ ਜੋ ਹੈ ਉਹ Vinesh Phogat ਦਾ ਕੀਤਾ ਜਾਣਾ ਹੈ। ਤਾਂ ਇਸ ਵੇਲੇ ਸੂਚਨਾ ਕੇਂਦਰ ਜੋ ਹੈ ਦਰਬਾਰ ਸਾਹਿਬ ਦਾ, ਉੱਥੋਂ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕੁਝ ਦੇਰ ਪਹਿਲਾਂ ਜਦੋਂ Vinesh Phogat ਇੱਥੇ ਪਹੁੰਚਦੇ ਨੇ, ਸਭ ਤੋਂ ਉਹਨਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਜਾਂਦਾ ਹੈ, ਵਾਹਿਗੁਰੂ ਦਾ ਆਸ਼ੀਰਵਾਦ ਜੋ ਹੈ ਉਹ ਪ੍ਰਾਪਤ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਉਚੇਚੇ ਤੌਰ ਤੇ ਉਹਨਾਂ ਦਾ ਸਨਮਾਨ ਕਰਨ ਦੇ ਲਈ ਪਹੁੰਚੇ ਨੇ। ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਕੁਝ ਹੀ ਦੇਰ ਦੇ ਵਿੱਚ Vinesh Phogat ਦਾ ਸਨਮਾਨ ਜੋ ਹੈ ਉਹ ਅਕਾਲ ਤਖਤ ਸਾਹਿਬ ਦੇ, ਮਾਫ ਕਰਨਾ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਦੇ ਅਕਾਲ ਤਖਤ ਸਾਹਿਬ ਤੇ, ਉਹਨਾਂ ਵੱਲੋਂ ਕੀਤਾ ਜਾਣਾ ਹੈ। ਤਾਂ ਇਸ ਵੇਲੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ Vinesh Phogat ਜਿਹੜੇ ਨੇ ਉਹ ਸੂਚਨਾ ਕੇਂਦਰ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਬਹੁਤ ਜ਼ਿਆਦਾ ਇੱਥੇ ਭੀੜ ਹੈ, ਬਹੁਤ ਜ਼ਿਆਦਾ ਰਸ਼ ਹੈ, ਪਰ ਫਿਰ ਵੀ ਅਸੀਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਇਸ ਤਰੀਕੇ ਦੇ ਨਾਲ ਇੱਥੇ ਜੋ ਹੈ ਸਨਮਾਨ Vinesh Phogat ਦਾ ਇਸ ਵੇਲੇ ਕੀਤਾ ਜਾ ਰਿਹਾ ਹੈ। ਇੱਕ ਸ਼ਾਲ ਭੇਟ ਕੀਤੀ ਗਈ ਹੈ ਔਰ ਦਰਬਾਰ ਸਾਹਿਬ ਦਾ ਮਾਡਲ ਜੋ ਹੈ ਉਹ Vinesh Phogat ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਭੇਟ ਕੀਤਾ ਗਿਆ। ਵਾਲੀ ਗੱਲ ਹੈ ਕਿ ਸਾਡੇ ਦੇਸ਼ ਦੀ ਧੀ ਨੇ ਬਹੁਤ ਵੱਡਾ ਜਿਹੜਾ ਇੱਕ ਮੁਕਾਮ ਹਾਸਲ ਕੀਤਾ। ਹਾਲਾਂਕਿ ਉਹ ਜੋ ਹੈ ਮੈਡਲ ਭਾਵੇਂ ਉਸ ਵੇਲੇ ਨਹੀਂ, ਕਿਉਂਕਿ ਸਮਾਂ ਕਈ ਵਾਰ ਨਾਲ ਨਹੀਂ ਹੁੰਦਾ। ਵਿਨੇਸ਼ ਵੀ ਇਹ ਗੱਲ ਕਹਿ ਚੁੱਕੇ ਨੇ ਕਿ ਉਸ ਦਿਨ ਸਮਾਂ ਉਸਦੇ ਹੱਕ ਦੇ ਵਿੱਚ ਨਹੀਂ ਸੀ, ਪਰ ਜਿੱਥੇ ਜਿੱਥੇ ਵੀ Vinesh Phogat ਜਾ ਰਹੇ ਨੇ ਉੱਥੇ ਉੱਥੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਤਾਂ ਹਰਿਮੰਦਰ ਸਾਹਿਬ ਤੋਂ ਸਨਮਾਨ ਮਿਲਣਾ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਔਰ ਖੁਦ ਜਿਹੜੇ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਇਹ ਸਨਮਾਨ ਜਿਹੜਾ ਦਿੱਤਾ ਜਾਵੇ ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ। ਤਾਂ Vinesh Phogat ਸਿਰ ਦੇ ਉੱਤੇ ਪੀਲੇ ਰੰਗ ਦਾ ਪਟਕਾ ਉਹਨਾਂ ਵੱਲੋਂ ਬੰਨਿਆ ਹੋਇਆ ਹੈ ਔਰ ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਉਹ ਹਰਮੰਦਰ ਸਾਹਿਬ ਦੇ ਬਾਹਰ ਸੂਚਨਾ ਕੇਂਦਰ ਦੇ ਵਿੱਚ ਕੀਤਾ ਗਿਆ ਹੈ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ, ਉਹ ਉਹਨਾਂ ਦਾ ਵਿਸ਼ੇਸ਼ ਸਨਮਾਨ। ਤਾਂ ਇੱਕ ਸ੍ਰੀ ਸਾਹਿਬ ਵੀ ਭੇਟ ਕੀਤੀ ਗਈ ਹੈ। ਬਹਾਦਰੀ ਔਰ ਅਸੀਂ ਕਹੀਏ ਕਿ ਜੋਸ਼ ਦਾ ਪ੍ਰਤੀਕ ਜੋ ਹੁੰਦਾ ਹੈ, ਤਾਂ ਉਹ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗੱਲਬਾਤ ਕਰਦੇ, ਕੀ ਕੁਝ ਕਹਿਣਾ ਉਹਨਾਂ ਦਾ। ਉਹ ਯਾਰ।
ਤੇ ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ Vinesh Phogat ਨੂੰ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਨੇ।
हाँ जी मैम, क्या कहेंगे, आज आपको यहाँ पे सम्मान मिला है, आज गोल्डन टेम्पल पहुंचे हैं, क्या कहेंगे?
देखो, जब से मैं थोड़ी बड़ी हुई, समझ में आई दुनिया का, तो मेरा सपना, बहुत बड़ा सपना था एक कि वाहेगुरु मुझे बुलाएं, मुझे अपना आशीर्वाद बख्शे, मुझे ताकत हिम्मत दें। आज आके यहाँ पे बहुत अच्छा लग रहा है, बहुत पॉजिटिव एक फील हो रहा है मुझे। बस परमात्मा से, वाहेगुरु से बस ये आशीर्वाद लेने आया, मेरे को ताकत और हिम्मत बख्शे, मैं जो भी जिंदगी में करना चाहूँ या हमारे आसपास के जितने भी हमारे अपने हैं वो सब स्वस्थ रहे, वाहेगुरु उन पे कृपा बनाए रखे, हमारा देश सुरक्षित रहे, हमारा देश उन्नति करता रहे। बस वाहेगुरु से यही एक
जिस तरह से देशवासियों ने प्यार दिया, उसके बारे में क्या कहें?
बस बाबा का आशीर्वाद है, सब उनकी मेहरबानी है। मैं तो बस उनकी एक नेक बंदी मानती हूँ अपने आप को, और उन्होंने मुझे हिम्मत ताकत बख्शी है और आगे भी ऐसे बख्शते रहें, एक सही दिशा में हम एक मानवता के लिए काम करते रहे। बस ये आशीर्वाद मैं बाबा से आज मांगने आया हूँ बस।
का क्या टारगेट है? लास्ट क्वेश्चन है, आगे के लिए क्या टारगेट
धन्यवाद।
ਚਲੋ ਬਸ ਜੀ।
आपने एक बात कही है कि आपने एक बात कही है कि 40 साल की उम्र में भी आप एक गोल्ड मेडल लेकर आएंगे, इसके बारे में क्या कहना है?
ਬਸ ਠੀਕ ਹੈ ਜੀ, ਓਕੇ। ਇਹਦੇ ਬਾਰੇ
ਨਿਵੇਸ਼ ਜੀ,
ਭੈਣ ਜੀ ਨਾਲ ਆ ਜੀ।
ਬੜੇ ਮਾਣ ਵਾਲੀ ਗੱਲ ਹੈ।
ਇਹ ਸਾਡੀ ਬੇਟੀ ਹੈ, ਅੱਜ ਦਰਬਾਰ ਸਾਹਿਬ ਆਈ ਹੈ, ਸੱਚਖੰਡ ਸ੍ਰੀ ਹਰਮੰਦਰ ਸਾਹਿਬ sri darbar sahib ਜੀ ਦੇ ਦਰਸ਼ਨ ਦਿਦਾਰੇ ਕੀਤੇ ਆ ਔਰ ਸਾਡਾ ਫਰਜ਼ ਸੀਗਾ ਕਿ ਬੱਚੇ ਪੂਰੇ ਭਾਰਤ ਦਾ ਮਾਣ ਹੈ ਤੇ ਸ੍ਰੀ ਦਰਬਾਰ ਸਾਹਿਬ ਵੱਲੋਂ ਇਹਦਾ ਮਾਨ ਸਨਮਾਨ ਕੀਤਾ ਗਿਆ। ਹੋਰ ਜਥੇਬੰਦੀਆਂ ਨੇ ਵੀ ਇਹਦਾ ਮਾਨ ਸਨਮਾਨ ਕੀਤਾ ਔਰ ਇਹ ਸਨਮਾਨ ਦੇ ਯੋਗ ਹੈ, ਹੱਕ ਹੈ। ਬਸ ਉਹ ਪੁੱਛਣਾ।
ਹਾਂਜੀ ਸਿੰਘ ਸਾਹਿਬ, ਬਸ ਇੱਕ ਇਹੀ ਸਵਾਲ ਹੈ ਕਿ ਦੇਸ਼ਵਾਸੀਆਂ ਦੀ ਹੁਣ ਕਾਮਨਾ ਹੈ ਕਿ ਇਸ ਵਾਰ ਜ਼ਰੂਰ ਮੈਡਲ ਤੋਂ ਪੀਛੇ ਅਗਲੀ ਵਾਰ ਗੋਲਡ ਮੈਡਲ ਲਏਗੀ ਝੋਲੀ।
ਹੁਣ ਵੀ ਜੇਤੂ ਹੈ, ਹੁਣ ਕਿਹੜਾ ਹਾਰ ਕੇ ਆਈ ਹੈ, ਜਿੱਤ ਕੇ ਆਈ ਹੈ, ਹਮੇਸ਼ਾ ਜਿੱਤੇਗੀ।
ਅਗਲੀ ਵਾਰ के लिए देशवासी यही कामना कर रहे हैं कि आप मेडल लेके आए।
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਤੇ ਇਸ ਵਿਚਾਲੇ ਜੋ ਦਮਦਮੀ ਸਾਹਿਬ ਦੇ ਜੋ ਟਕਸਾਲੀ ਜਥੇਦਾਰ ਨੇ ਹਰਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਜੋ ਨੇ Vinesh Phogat ਦੇ ਵੱਲੋਂ ਕੀਤੇ ਗਏ ਨੇ। ਸਾਡਾ ਫਰਜ਼ ਸੀ ਕਿ ਬੱਚੀ ਭਾਰਤ ਦਾ ਮਾਣ ਹੈ, ਉਸ ਨੂੰ ਸਨਮਾਨ ਕਰਨਾ ਤੇ ਸਨਮਾਨਿਤ ਉਸ ਨੂੰ ਕੀਤਾ ਗਿਆ ਹੈ। ਮਾਣ ਦੇ ਯੋਗ ਹੈ, ਹੱਕਦਾਰ ਹੈ Vinesh Phogat. ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਜਦੋਂ ਕਿ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਮੀਡੀਆ ਦੇ ਵੱਲੋਂ ਜੋ ਮੀਟਿੰਗ ਇਕੱਤਰਤਾ ਹੋਣੀ ਹੈ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਥਕ ਮਰਿਆਦਾ ਸਿਧਾਂਤਾਂ ਦੀ ਰੋਸ਼ਨੀ ਵਿੱਚ ਵੀ ਫੈਸਲੇ ਜੋ ਨੇ ਉਹ ਪਹਿਲਾਂ ਵੀ ਲਏ ਗਏ ਨੇ ਤੇ ਹੁਣ ਵੀ ਐਸੇ ਮੁਤਾਬਿਕ ਫੈਸਲਾ ਜੋ ਹੈ ਲਿਆ ਜਾਏਗਾ। ਤਮਾਮ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। Vinesh Phogat ਦੇ ਵੱਲੋਂ ਵੀ ਆਪਣੀ ਗੱਲਬਾਤ ਕੀਤੀ ਗਈ। ਉਹਨੇ ਕਿਹਾ ਕਿ ਮੇਰਾ ਸੁਪਨਾ ਸੀ ਛੋਟੇ ਹੁੰਦੇ ਦਾ ਕਿ ਵਾਹਿਗੁਰੂ ਮੈਨੂੰ ਬੁਲਾਣ, ਮੈਨੂੰ ਆਪਣਾ ਆਸ਼ੀਰਵਾਦ ਦੇਣ, ਮੈਂ ਇੱਥੇ ਪਹੁੰਚੀ ਹਾਂ, ਮੈਨੂੰ ਇੱਥੇ ਆ ਕੇ ਬੇਹੱਦ ਹੀ ਚੰਗਾ ਲੱਗਿਆ ਹੈ, ਮੈਨੂੰ ਪੋਜ਼ਿਟਿਵ ਫੀਲ ਹੋਇਆ ਹੈ, ਤਾਕਤ ਹੋਰ ਹਿੰਮਤ ਬਖਸ਼ੇ ਮੈਨੂੰ ਵਾਹਿਗੁਰੂ, ਮੈਨੂੰ ਹਿੰਮਤ ਦਵੇ, ਰੱਬ ਦਾ ਆਸ਼ੀਰਵਾਦ ਮਿਹਰ ਹੈ ਮੇਰੇ ਤੇ ਬਣੀ ਹੋਈ ਹੈ। ਤੇ ਜਦੋਂ ਇਸੇ ਵਿਚਾਲੇ ਗਿਆਨੀ ਹਰਪ੍ਰੀਤ ਸਿੰਘ ਨੂੰ ਸਵਾਲ ਜਦੋਂ ਪੁੱਛਿਆ ਗਿਆ, ਉਹਨਾਂ ਨੇ ਕਿਹਾ ਕਿ ਜੋ ਬੱਚੀ ਹੈ Vinesh Phogat ਹੈ, ਉਹਨਾਂ ਦੇ ਵੱਲੋਂ sri darbar sahib ਦੇ ਦਰਸ਼ਨ ਕੀਤੇ ਗਏ, ਦਰਸ਼ਨ ਦਿਦਾਰੇ ਉਹਨਾਂ ਦੇ ਵੱਲੋਂ ਕੀਤੇ ਗਏ। ਸਾਡਾ ਫਰਜ਼ ਸੀ ਬੱਚੀ ਨੂੰ, Vinesh Phogat ਨੂੰ ਸਨਮਾਨਿਤ ਕਰਨਾ, ਸਨਮਾਨਿਤ ਸਾਡੇ ਵੱਲੋਂ ਕੀਤਾ ਗਿਆ ਹੈ, ਮਾਣ ਦੇ ਯੋਗਦਾਰ ਹੈ ਬੱਚੀ। ਤੇ ਅਕਾਲ ਤਖਤ ਸਾਹਿਬ ਤੇ ਜੋ ਇਕੱਤਰਤਾ ਹੋਣੀ ਹੈ, ਕਿਹਾ ਗਿਆ ਹੈ ਕਿ ਪੰਥਕ ਮਰਿਆਦਾ ਸਿਧਾਂਤਾਂ ਦੀ।